ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਨਵੀਂ ਗਠਿਤ ਕੀਤੀ ਫੋਰਸ ਐਸਐਸਐਫ ਦੀਆਂ ਗੱਡੀਆਂ ਕੈਮਰਿਆਂ ਦੇ ਨਾਲ ਲੈਸ ਹੋ ਕੇ ਸੜਕਾਂ ਤੇ ਘੁੰਮਦੀਆਂ ਨਜ਼ਰ ਆ ਰਹੀਆਂ ਨੇ। ਕੋਈ ਵੀ ਸੜਕੀ ਹਾਦਸਾ ਹੋਣ ਤੇ ਇਹ ਫੋਰਸ ਤੁਰੰਤ ਪਹੁੰਚ ਜਾਂਦੀ ਹੈ ਅਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਦਾ ਕੰਮ ਕਰ ਰਹੀ ਹੈ। ਐਸਐਸਐਫ ਦੀਆਂ ਇਹਨਾਂ ਗੱਡੀਆਂ ਦੇ ਵਿੱਚ ਹਾਈ ਕੁਆਲਿਟੀ ਕੈਮਰੇ ਫਿੱਟ ਕੀਤੇ ਗਏ ਨੇ ਤੇ ਐਸਐਸਐਫ ਮੁਲਾਜ਼ਮਾਂ ਦੀ ਵਰਦੀ ਦੇ ਉੱਤੇ ਵੀ ਕੈਮਰੇ ਲਗਾਏ ਗਏ ਨੇ, ਤਾਂ ਜੋ ਲੋੜ ਪੈਣ ਤੇ ਇਹਨਾਂ ਕੈਮਰਿਆਂ ਦੇ ਵਿੱਚੋਂ ਫੁਟੇਜ ਲਈ ਜਾ ਸਕੇ। ਸੜਕ ਸੁਰੱਖਿਆ ਫੋਰਸ ਵਜੋਂ ਵਧੀਆ ਕੰਮ ਕਰ ਰਹੀਆਂ ਇਹ ਗੱਡੀਆਂ ਦੇ ਵੱਖ-ਵੱਖ ਰੂਟ ਬਣਾਏ ਗਏ ਨੇ। ਰੂਟ ਨੰਬਰ ਤਰਵੰਜਾ ਦੋ ਸੌ ਨੌਂ ਢੈਪੀ ਤੋਂ ਭਾਈ ਦੇਸਾ ਤੱਕ ਦੇ ਇੰਚਾਰਜ ਪਰਮਜੀਤ ਸਿੰਘ ਨੇ ਦੱਸਿਆ ਕਿ ਐਸਐਸਐਫ ਦੇ ਵੱਖਰੇ ਵੱਖਰੇ ਰੂਟ ਬਣਾ ਕੇ ਫੋਰਸ ਤੈਨਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹਨਾਂ ਗੱਡੀਆਂ ਦੇ ਵਿੱਚ ਫਸਟ ਏਡ ਦਾ ਪੂਰਾ ਸਾਜੋ ਸਮਾਨ ਰੱਖਿਆ ਗਿਆ ਤੇ ਹਾਦਸਾਗ੍ਰਸਤ ਜਗ੍ਹਾ ਤੇ ਖੜੇ ਵਹੀਕਲਾਂ ਨੂੰ ਤੁਰੰਤ ਪਰੇ ਕਰਕੇ ਟ੍ਰੈਫਿਕ ਚਾਲੂ ਕੀਤਾ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਕਿ ਸ਼ੱਕੀ ਕਿਸਮ ਦੀਆਂ ਸੜਕਾਂ ਤੇ ਘੁੰਮ ਰਹੀਆਂ ਗੱਡੀਆਂ ਦੇ ਸਬੰਧ ਦੇ ਵਿੱਚ ਸੰਬੰਧਿਤ ਥਾਣਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਅਤੇ ਵਹੀਕਲ ਚਾਲਕਾਂ ਨੂੰ ਇਹ ਵੀ ਜਾਗਰੂਕ ਕੀਤਾ ਜਾਂਦਾ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਦੱਸ ਦਈਏ ਕਿ ਸਰਕਾਰ ਵੱਲੋਂ ਭੇਜੀਆਂ ਗਈਆਂ ਇਹਨਾਂ ਗੱਡੀਆਂ ਦੇ ਵਿੱਚ ਕੈਮਰੇ ਫਿੱਟ ਕੀਤੇ ਗਏ ਨੇ ਤੇ ਸਾਹਮਣੇ ਤੋਂ ਆ ਰਹੀ ਗੱਡੀ ਦੀ ਸਪੀਡ ਚੈੱਕ ਕਰਨ ਦੇ ਲਈ ਵੀ ਜੰਤਰ ਇਹਨਾਂ ਗੱਡੀਆਂ ਦੇ ਵਿੱਚ ਫਿੱਟ ਕੀਤੇ ਗਏ ਨੇ।
ਇਹ ਗੱਡੀ ਨਾਲ ਜੀ ਸਾਡਾ ਕੰਮ ਆ ਭਾਈ ਦੇਸੇ ਤੋਂ ਲੈ ਕੇ ਢੈਪੀ ਹੱਦ ਤੱਕ ਆਪਣੇ। ਜੇ ਕੋਈ ਐਕਸੀਡੈਂਟ ਵਗੈਰਾ ਹੁੰਦਾ, ਕੰਟਰੋਲ ਰੂਮ ਤੋਂ ਫੋਨ ਆਉਂਦਾ, ਇੱਕ ਸੌ ਬਾਰਾਂ ਤੋਂ ਫੋਨ ਆਉਂਦਾ ਸਾਨੂੰ, ਉਦੋਂ ਤੁਰੰਤ ਅਸੀਂ ਮੌਕੇ 'ਤੇ ਪਹੁੰਚਦੇ ਹਾਂ। ਜਾਂ ਕੋਈ ਆਮ ਪਬਲਿਕ ਦਾ ਬੰਦਾ ਰਾਹੀ ਜਾਂਦਾ ਦੱਸਦਾ ਸਾਨੂੰ ਵੀ ਉੱਥੇ ਐਕਸੀਡੈਂਟ ਹੋਇਆ, ਉਦੋਂ ਅਸੀਂ ਮੌਕੇ 'ਤੇ ਪਹੁੰਚ ਕੇ ਉਹਦੀ ਦੇਖਭਾਲ ਕਰਕੇ ਨੇੜੇ ਦੇ ਹਸਪਤਾਲ 'ਚ ਦਾਖਲ ਕਰਾਇਆ ਜਾਂਦਾ ਜੀ। ਇਹ ਰੂਟ ਨੰਬਰ ਹੈਗਾ ਜੀ ਤਰਵੰਜਾ ਨੌ ਸੌ ਦੋ, ਢੈਪੀ ਤੋਂ ਲੈ ਕੇ ਭਾਈ ਦੇਸਾ।
ਢੈਪੀ ਤੋਂ ਭਾਈ ਦੇਸੇ ਤੱਕ।
ਹਾਂਜੀ।
ਤੇ ਮੁਲਾਜ਼ਮਾਂ ਦੇ ਕਹਿੰਦੇ ਵਰਦੀਆਂ ਵਗੈਰਾ, ਵਰਦੀਆਂ ਤੇ ਕੈਮਰੇ ਵਗੈਰਾ ਲੱਗਣਗੇ, ਸੀਐਮ ਸਾਹਿਬ ਕਹਿੰਦੇ ਸੀ, ਉਹ ਕੀ ਸਿਸਟਮ ਉਹਦੇ ਬਾਰੇ ਦੱਸ ਦਿਓ।
ਉਹ ਕੈਮਰੇ ਵੀ ਹੈਗੇ ਆ ਜੀ, ਉਹ ਕੁੜੀਆਂ ਕੋਲੇ ਕੈਮਰਾ, ਉਹ ਇੱਕ ਕੁੜੀ ਲਾ ਕੇ ਰੱਖਦੀ ਹੈ ਕੈਮਰਾ, ਜਦੋਂ ਐਕਸੀਡੈਂਟ ਵਗੈਰਾ ਚੱਕਦੇ ਆ ਉਹ ਸਾਰੀ ਵਿੱਚ ਰਿਕਾਰਡਿੰਗ ਵਗੈਰਾ ਫੋਟੋ ਸਭ ਹੁੰਦੀ ਹੈ।
ਹੂੰ। ਤੇ ਗੱਡੀਆਂ ਤੇ ਗੱਡੀਆਂ ਦੇ ਵੀ ਲੱਗੇ ਹੋਏ ਨੇ?
ਗੱਡੀਆਂ 'ਚ ਵੀ ਕੈਮਰੇ ਹੈਗੇ ਆ ਜੀ।
ਤੇ ਜੇ ਕਈ ਵਾਰੀ ਐਕਸੀਡੈਂਟ ਵਗੈਰਾ ਹੋ ਜਾਂਦਾ ਹੈ ਤੇ ਕੋਈ ਵਹੀਕਲ ਵਿਚਾਲੇ ਖੜ ਜਾਂਦਾ, ਟ੍ਰੈਫਿਕ ਜਾਮ ਹੁੰਦਾ, ਉਹ ਫਿਰ ਕਿੱਦਾਂ ਸਾਈਡ ਤੇ ਕਰਦੇ ਆਪਾਂ?
ਉਹਨੂੰ ਜ਼ਿਆਦਾ ਜੀ ਇਸੇ ਗੱਡੀ ਨਾਲ ਹੀ ਕਰ ਦਈਦਾ।
ਤਕੜੀਆਂ ਗੱਡੀਆਂ ਹੈ।
ਹਾਂਜੀ, ਅਤੇ ਜਾਂ ਕਿਸੇ ਮਹੱਤਰ ਧਮੱਤਰ ਦਾ ਕੋਈ ਦੋਸਤ ਦਾ ਟਰੈਕਟਰ ਵਗੈਰਾ ਮੰਗਵਾ ਕੇ ਉਹਦੇ ਮਗਰ ਟੋਚਨ ਪਾ ਕੇ ਸਾਈਡ 'ਤੇ ਕਰਾ ਦਈਦਾ।
ਲੋਕਾਂ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਂਦੀ ਜਾਣੀ ਕਿ
ਨਹੀਂ ਨਹੀਂ ਨਹੀਂ, ਟ੍ਰੈਫਿਕ ਆਵਾਜਾਈ ਪੂਰੀ ਉਹ ਚੱਲਦੀ ਰਹਿੰਦੀ ਫਿਰ।
ਆਵਾਜਾਈ ਜਿਹੜੀ ਚੱਲਦੀ ਰਹਿੰਦੀ ਹੈ।
ਹਾਂਜੀ, ਕੋਈ ਕੰਟਰੋਲ ਰੂਮ ਤੋਂ ਫੋਨ ਆਉਂਦਾ ਵੀ ਸ਼ੱਕੀ ਹਾਲਤ 'ਚ ਗੱਡੀ ਘੁੰਮ ਰਹੀ ਆ, ਵੀ ਇੰਨੇ ਨੰਬਰ ਗੱਡੀ ਆ, ਉਹਨੂੰ ਚੈੱਕ ਕਰੋ। ਅਸੀਂ ਸੜਕ 'ਤੇ ਹੀ ਰਹਿਣਾ, ਅਸੀਂ ਤਾਂ ਉਹਦੇ ਪਰ ਜਾਣਾ ਨਹੀਂ ਕਿਤੇ। ਉਦੋਂ ਅਸੀਂ ਗੱਡੀ ਜੇ ਸਾਡੇ ਕੋਲ ਆ ਵੀ ਜਾਂਦੀ, ਉਹਨੂੰ ਚੈੱਕਅਪ ਕਰ ਲਈਦਾ, ਉਦੋਂ ਮੌਕੇ 'ਤੇ ਐਸ ਐਚ ਓ ਨਦੀ ਉਹਨੂੰ ਦੱਸ ਦਈਦਾ, ਉਹ ਗੱਡੀ ਰਾਉਂਡ ਅਪ ਲੈ ਜਾਂਦੇ ਆ।
ਕੋਈ ਸ਼ੱਕੀ ਕਈ ਵਾਰੀ ਮਾੜੇ ਅਨਸਰ ਹੁੰਦੇ ਆ ਕੋਈ, ਉਹਨਾਂ ਦਾ ਪਿੱਛਾ ਕੀਤਾ ਜਾ ਸਕਦਾ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਕਿਵੇਂ ਇਹ ਗੱਡੀਆਂ ਹੈ, ਕਿਵੇਂ ਬਈ ਗੱਡੀਆਂ?
ਇਹ ਗੱਡੀਆਂ ਦਾ ਜੀ ਰੱਬ ਦਾ ਰੂਪ ਹੀ ਆ ਜੀ, ਬਹੁਤ ਵਧੀਆ ਜੀ, ਬਹੁਤ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾਂਦੀਆਂ ਇਹਨਾਂ ਗੱਡੀਆਂ ਨਾਲ। ਬਹੁਤ ਵਧੀਆ ਸਰਕਾਰ ਨੇ ਉਪਰਾਲਾ ਕੀਤਾ।
ਤੇ ਆਪਣੇ ਇੱਥੇ ਹੁਣ ਕਿੰਨੇ ਕੁ ਐਕਸੀਡੈਂਟ ਵਾਲਿਆਂ ਦੀ ਆਪਾਂ ਜਾਨ ਬਚਾ ਚੁੱਕੇ ਹਾਂ?
ਇੱਥੇ ਜੀ ਘੱਟੋ ਘੱਟ ਮਹੀਨੇ 'ਚ ਵੀਹ ਇੱਕੀ ਐਕਸੀਡੈਂਟ ਹੁੰਦੇ ਆ ਜੀ, ਜਿ- ਜਿਹਦੇ ਵਿੱਚੋਂ ਦੋ ਤਿੰਨ ਮੌਤਾਂ ਹੋਈਆਂ ਨੇ, ਤਕਰੀਬਨ ਬਚ ਹੀ ਜਾਂਦੇ ਜੀ।
ਹਸਪਤਾਲ ਲੈ ਜਾਂਦੇ ਆਪਾਂ?
ਹਾਂਜੀ, ਹਸਪਤਾਲ ਲਿਜਾਇਆ ਜਾਂਦਾ ਜੀ ਉਹਨਾਂ ਨੂੰ।
ਤੇ ਕੋਈ ਫਸਟ ਏਡ ਵਗੈਰਾ ਦਾ ਸਮਾਨ ਹੈਗਾ ਇਹਨਾਂ 'ਚ?
ਫਸਟ ਏਡ ਦਾ ਸਮਾਨ ਹੈਗਾ ਜੀ ਸਾਡੇ ਕੋਲ, ਗੌਰਮੈਂਟ ਵੱਲੋਂ ਮਿਲਿਆ ਹੋਇਆ। ਜੇ ਕੋਈ ਚੀਜ਼ ਘਰ ਦੀ ਬਾਅਦ ਆਪਣੇ ਖੈਲੇ ਹਸਪਤਾਲ ਹੈਗਾ ਅਤੇ ਜਾਂ ਮਾਨਸਾ ਤੋਂ ਲੈ ਲਈਦਾ।
ਉੱਥੋਂ ਆਪਾਂ ਲੈ ਸਕਦੇ ਹਾਂ?
ਹਾਂਜੀ।